ਨਾਮ ਕੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ ਇਹ ਬਾਣੀ ਲਖਾਉਣ ਦੀ ਲੋੜ ਕਿਉਂ ਪਈ ਕਿਸੇ ਸਰੀਰ ਨੂੰ ਮੱਥਾ ਨਹੀਂ ਟੇਕਣਾ ਅੱਜ ਤੋਂ ਬਾਅਦ ਤੁਹਾਡਾ ਕੋਈ ਦੇਹ ਧਾਰੀ ਗੁਰੂ ਨਹੀਂ ਹੋਵੇਗਾ ਮੁੰਡਾ ਸਾਹਿਬ ਖੋਲੋ ਗ੍ਰੰਥ ਲਿਓ ਆਵਾਜ਼ ਸੁਣੇ ਸਭ ਪੰਥ ਦੁਨੀਆ ਦੀ ਤਾਕਤ ਮੇਰੇ ਸਿੱਖ ਨੂੰ ਗੁਲਾਮ ਨਹੀਂ ਬਣਾ ਸਕਦੀ ਅਨੰਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਪਿਆਰ ਜੀ ਆਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਸਾਰੇ ਆਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਪਰਮ ਸਨਮਾਨਯੋਗ ਸਤਗੁਰ ਜੀ ਜੀ ਸਾਜੇ ਨਵਾਜੀ ਸਾਧ ਸੰਗਤ ਜੀਓ ਵੱਡਿਆਂ ਭਾਗਾਂ ਵਾਲੇ ਹੋ ਸਤਿਗੁਰ ਦੀ ਹਜ਼ੂਰੀ ਦੇ ਬੈਠੇ ਹੋ ਆਓ ਜਿਨੇ ਘਰ ਜੈ ਬੈਠ ਕੇ ਇਸ ਮਾਗੋਂ ਦਾ ਆਨੰਦ ਮਾਣ ਰਹੇ ਹੋ ਜਿਨੇ ਸਤਿਗੁਰ ਦੀ ਹਜ਼ੂਰੀ ਚ ਬੈਠੇ ਹੋ ਸਤਿਗੁਰ ਦੇ ਪਿਆਰ ਸਤਿਗੁਰ ਦੇ ਸਤਕਾਰ ਵਿੱਚ ਦੋਵੇਂ ਹੱਥ ਜੋੜ ਲਓ ਜੀ ਅਦਬ ਸਤਕਾਰ ਦੇ ਨਾਲ ਸਤਗੁਰੂ ਜੀ ਵੱਲੋਂ ਬਲੰਦ ਕੀਰਤਿ ਵਤੇ ਬਲਾਓ ਪਿਆਰ ਤੱਕੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੇ ਸ਼ਾਮ ਵਿਦੇਸ਼ਾਂ ਦੇ ਵਿੱਚ ਸੰਗਤਾਂ ਜੁਗੋ ਜੁਗ ਅਟਲ ਤਨ ਤਨ ਗੁਰੂ ਗ੍ਰੰਥ ਸਾਹਿਬ ਪਤਾ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ ਸਤ ਸੰਗਿਓ ਰਾਂਗਸਰ ਦੀ ਉਹ ਪਵਿੱਤਰ ਧਰਤੀ ਹੈ ਜਿੱਥੇ ਸਤਗੁਰੂ ਜੀ ਨੇ ਆਪ ਸਾਰੀ ਬਾਣੀ ਇਕਜੁੱਟ ਦੇ ਇਕੱਤਰ ਕਰਕੇ ਭਾਈ ਗੁਰਦਾਸ ਜੀ ਦੇ ਕੋਲੋਂ ਉਹ ਸਾਰੀ ਗੁਰਬਾਣੀ ਆਦ ਗ੍ਰੰਥ ਦੇ ਵਿੱਚ ਸਾਰੀ ਬਾਣੀ ਲਿਖਾਈ ਤੇ ਗ੍ਰੰਥ ਤਿਆਰ ਹੋ ਗਿਆ ਜਿਹਨੂੰ ਉਸ ਵੇਲੇ ਆਦ ਗ੍ਰੰਥ ਸਾਹਿਬ ਦਾ ਨਾਮ ਦਿੱਤਾ ਗਿਆ ਕਿਉਂ ਉਦੋਂ ਗੁਰਤਾ ਗਦੀ ਅਜੇ ਨਹੀਂ ਮਿਲੀ ਸਤ ਗੁਰੂ ਜੀ ਨੂੰ ਜਦੋਂ ਸਤਗੁਰੂ ਜੀ ਭਾਈ ਗੁਰਦਾਸ ਜੀ ਦੇ ਕੋਲੋਂ ਸਾਰੀ ਬਾਣੀ ਇੱਕ ਜਗ੍ਹਾ ਤੇ ਲਿਖਵਾ ਰਹੇ ਨੇ ਇਹ ਬਾਣੀ ਲਿਖਾਉਣ ਦੀ ਲੋੜ ਕਿਉਂ ਪਈ ਸਤਸੰਗਿਓ ਉਸ ਵੇਲੇ ਕਈ ਗੁਰੂ ਘਰ ਦੇ ਦੁਖੀ ਕਈ ਗੁਰੂ ਘਰ ਦੇ ਵਿਰੋਧੀ ਉਹਨਾਂ ਨੇ ਆਪਣੀ ਕੱਚੀ ਬਾਣੀ ਉਚਾਰ ਦੇ ਸ਼ੁਰੂ ਕਰ ਦਿੱਤੀ ਸੀ ਤੱਥਲੇ ਗੁਰੂ ਨਾਨਕ ਜੀ ਦੇ ਨਾਮ ਦੀ ਮੋਹ ਲਗਾ ਦੇਣੀ ਸ਼ਾਇਦ ਕਈ ਨਾ ਸਮਝੇ ਹੋਣ ਅੱਜ ਪੰਜਾਬ ਦੀਆਂ ਟਰਾਲੀਆਂ ਪੰਜਾਬ ਦੇ ਟਰੱਕਾਂ ਦੇ ਮਗਰ ਇੱਕ ਲਾਈਨ ਲਿਖੀ ਹੁੰਦੀ ਹੈ ਨਾਮ ਕੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ ਕਈ ਵਾਰ ਕਈ ਜੋ ਸੋਸਾਇਟੀਆਂ ਨੇ ਉਹਨਾਂ ਦੇ ਪਹਿਣਾ ਇਹ ਸ਼ਬਦ ਵੀ ਬੋਲਦੀਆਂ ਨੇ ਪਰ ਇਹ ਗੁਰਮੁਖੋ ਕੱਚੀ ਬਾਣੀ ਹੈ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਬਾਣੀ ਨਹੀਂ ਹੈ ਇੱਕ ਹੋਰ ਲਾਈਨ ਲਿਖੀ ਹੁੰਦੀ ਹੈ ਨਾਨਕ ਨੀਵਾ ਜੋ ਚਲੈ ਲਗੇ ਨ ਤਤੀ ਵਾਉ ਇਹ ਵੀ ਕੱਚੀ ਬਾਣੀ ਹੈ ਉਹਨਾਂ ਨੇ ਗੁਰਬਾਣੀ ਦੇ ਮਿਲਾਵਟ ਇਸ ਤਰ੍ਹਾਂ ਕਰਨੀ ਸ਼ੁਰੂ ਕਰ ਦਿੱਤੀ ਕਿ ਸਤਗੁਰ ਨੇ ਸਾਰੀ ਬਾਣੀ ਇੱਕ ਜਗ੍ਹਾ ਤੇ ਇਕੱਤਰ ਕਰ ਦਿੱਤੀ ਤਾਂ ਕਿ ਮੇਰਾ ਸਿੱਖ ਭਲੀਖਾ ਨਾ ਖਾ ਸਕੇ ਜਦੋਂ ਸਤਗੁਰ ਜੀ ਗੁਰਬਾਣੀ ਲਿਖਾ ਰਹੇ ਨੇ ਚਾਰ ਸਰੀਰ ਗੁਰੂ ਅਰਜਨ ਦੇ ਪਿਤਾ ਦੀ ਸ਼ਰਨ ਵਿੱਚ ਆਉਂਦੇ ਨੇ ਆਪਕੇ ਬੇਨਤੀ ਕਰਦੇ ਨੇ ਇਹ ਗੁਰੂ ਅਰਜਨ ਦੇ ਪਿਤਾ ਜੀ ਸਾਨੂੰ ਪਤਾ ਲੱਗਾ ਕਿ ਤੁਸੀਂ ਸਾਂਝਾ ਗ੍ਰੰਥ ਤਿਆਰ ਕਰ ਰਹੇ ਹੋ ਸੰਸਾਰ ਦੇ ਭਲੇ ਵਾਸਤੇ ਇੱਕ ਬੜਾ ਪਵਿੱਤਰ ਗ੍ਰੰਥ ਤਿਆਰ ਕਰ ਰਹੇ ਹੋ ਕਿਰਪਾ ਕਰੋ ਇਸ ਗ੍ਰੰਥ ਦੇ ਵਿੱਚ ਸਾਡੀ ਰਚਨਾ ਵੀ ਦਰਜ ਕਰ ਦਿਓ ਕਿ ਤੇ ਤੁਸੀਂ ਬਾਕੀ ਗੁਰੂ ਪਾਤਸ਼ਾਹ ਜੀ ਦੀ ਬਾਣੀ ਭਗਤਾਂ ਦੀ ਬਾਣੀ ਭੱਟਾਂ ਦੀ ਬਾਣੀ ਗੁਰਸਿੱਖਾਂ ਦੀ ਬਾਣੀ ਦਰਜ ਕਰ ਰਹੇ ਹੋ ਉੱਥੇ ਕਿਰਪਾ ਕਰੋ ਸਾਡੀ ਰਚਨਾ ਵੀ ਦਰਜ ਕਰ ਦਿਓ ਵਿੱਚ ਉਸ ਵੇਲੇ ਗੁਰੂ ਅਰਜਨ ਦੇਵ ਪਤਾ ਜੀ ਆਖ ਲਗੇ ਭਾਈ ਤੁਸੀਂ ਆਪਣੀ ਰਚਨਾ ਸਾਨੂੰ ਸੁਣਾਓ ਜੇ ਤੁਹਾਡੀ ਰਚਨਾ ਗੁਰਮਤਿ ਦੀ ਕਸਵੱਟੀ ਤੇ ਪੂਰੀ ਉਤਰਦੀ ਹੋਵੇਗੀ ਨਾ ਫੇ ਅਸੀਂ ਤੁਹਾਡੀ ਰਚਨਾ ਵੀ ਦਰਜ ਕਰ ਦਵਾਂਗੇ ਉਹ ਚਾਰ ਤਰੁਣ ਸਨ ਕੰਨ ਪੀਲੂ ਸ਼ੱਜੂ ਤੇ ਸਾਹ ਹੁਸੈਨ ਜਦੋਂ ਇਹਨਾਂ ਚਵਨ ਨੇ ਆਪੂ ਆਪਣੀ ਰਚਨਾ ਸੁਣਾਈ ਕਿਸੇ ਦੀ ਰਚਨਾ ਦੇ ਵਿੱਚ ਔਰਤ ਨੂੰ ਮੰੰਦਾ ਆਖਿਆ ਸੀ ਕਿਸੇ ਦੀ ਰਚਨਾ ਦੇ ਵਿੱਚ ਹੋ ਮੇਰੇ ਬੋਲ ਸਨ ਕਿਸੇ ਦੀ ਰਚਨਾ ਦੇ ਵਿੱਚ ਸੰਸਾਰ ਨੂੰ ਮੰੰਦਾ ਆਖਿਆ ਸੀ ਕਿਸੇ ਦੀ ਰਚਨਾ ਦੇ ਵਿੱਚ ਧੀਆਂ ਨੂੰ ਮੰੰਦਾ ਆਖਿਆ ਸੀ ਉਸ ਵੇਲੇ ਗੁਰੂ ਅਰਜਨ ਦੇਵ ਜੀ ਚਾਰਾਂ ਨੂੰ ਪਿੱਛੇ ਕਰ ਦਿੱਤਾ ਆਖਿਆ ਤੁਹਾਡੀ ਰਚਨਾ ਗੁਰੂ ਮੰਦੇ ਕਸਵੱਟੀ ਤੇ ਖੜੀ ਨਹੀਂ ਉਤਰਦੀ ਤੁਸੀਂ ਔਰਤ ਨੂੰ ਮੰਦਾ ਆਖ ਰਹੇ ਹੋ ਇਹ ਗੁਰਦਾਨਿਕ ਜਿੱਤੇ ਘਰੋਂ ਕੇ ਆਵਾਜ਼ ਆਉਂਦੀ ਹੈ ਸੋ ਕਿਉਂ ਮੰਦਾ ਆਖੀਏ ਜਿਤ ਜੰਮੇ ਰਾਜਾਂ ਇੱਥੇ ਤਾਂ ਔਰਤ ਨੂੰ ਵਡਿਆਈ ਦਿੱਤੀ ਗਈ ਹੈ ਇੱਥੇ ਤਾਂ ਔਰਤ ਦਾ ਸਤਿਕਾਰ ਕੀਤਾ ਗਿਆ ਹੈ ਹੁਣ ਕਿਸੇ ਦੀ ਚਿਰਜ ਹੌਮੀ ਦੇ ਬੋਲ ਨੇ ਉਹੀ ਰੇ ਮੈਂ ਉਹੀ ਰੇ ਜਾਂ ਤੋ ਸਿਮਰਦੇ ਦੇਵੀ ਦੇਵਾ ਮੈਂ ਉਹੀ ਆ ਜਿੰਨੂੰ ਉਸ ਦੇਵੀ ਦੇਵਤੇ ਵੀ ਸਿਮਰਦੇ ਨੇ ਗੁਰ ਅਰਜਨ ਦੇਵ ਪਿਤਾ ਜੀ ਕਹਿੰਦੇ ਇੱਥੇ ਤਾਂ ਮਹਾਪੁਰਖ ਭਗਤ ਰਵਿੰਦਾਸ ਜੀ ਵਰਗੇ ਇਹ ਕਹਿੰਦੇ ਨੇ ਜਦ ਹਮ ਹੋਤੇ ਤਬ ਤੂੰ ਨਹੀਂ ਅਬ ਤੂੰ ਹੀ ਮੈਂ ਨਹੀਂ ਇੱਥੇ ਤਾਂ ਇਹ ਆਵਾਜ਼ ਹੋਈ ਹੰਕਾਰੀਆਂ ਨਿੰਦਕਾ ਪਿੱਠ ਦਿਓ ਨਾਮ ਦਿਓ ਮੁਖ ਲਾਇਆ ਸਤਬਹੁ ਨੇ ਚਾਰਾਂ ਨੂੰ ਪਿੱਛੇ ਕਰਤਾ ਇਹ ਚਾਰੇ ਕਵੀ ਨਾਰਾਜ਼ ਹੋ ਕੇ ਚਲੇ ਗਏ اے ਗੁਰੂ ਅਰਜਨ ਦੇਵ ਜੀ ਤੂੰ ਹੱਥੋਂ ਸਦਕੇ ਜਾਈਏ ਤੂੰ ਹੱਥੋਂ ਬਲੇ ਹਾਰੇ ਜਾਈਏ ਬੇਸ਼ੱਕ ਇਹ ਚਾਰੇ ਕਵੀ ਨਾਰਾਜ਼ ਹੋ ਗਏ ਪਰ ਤੁਸੀਂ ਸੰਧਾਤ ਨਾਲ ਸਮਝੌਤਾ ਨਹੀਂ ਕੀਤਾ ਫੇ 1604 ਦੇ ਵਿੱਚ ਤਰ ਧਰਦੀ ਤੋਂ ਨਗੜ ਕੀਰਤਨ ਦੇ ਰੂਪ ਦੇ ਵਿੱਚ ਬਾਬਾ ਬੁੱਢਾ ਸਾਹਿਬ ਨੇ ਆਦ ਗਨ ਸਦਸ ਨੂੰ ਸੀਸ ਤੇ ਸਜਾਇਆ ਗੁਰ ਅਰਜਨ ਦੇਵ ਜੀ ਚੌੜ ਸਾਹਿਬ ਕਰਦੇ ਨੇ ਸੰਗਤਾਂ ਨਾਮ ਜਪਦੀਆਂ ਜਪਦੀਆਂ ਹਰ ਮਹੰਦਰ ਸਾਹਿਬ ਵੱਲ ਜਾੜੀਆਂ ਨੇ ਕੋਈ ਸੰਗਤ ਗੁਰਬਾਣੀ ਦਾ ਕੀਰਤਨ ਕਰ ਰਿਹਾ ਹੈ ਕੋਈ ਨਾਮ ਜਪ ਰਿਹਾ ਹੈ ਆਓ 2 ਮਿੰਟ ਅਸੀਂ ਵੀ ਗੁਰਮਖੋਹ ਹਾਜ਼ਰੀ ਲਗਾਈਏ ਆਪਣੇ ਭਲੇ ਵਾਸਤੇ ਆਪਣੇ ਬੱਚਿਆਂ ਦੇ ਭਲੇ ਵਾਸਤੇ ਸਾਰੀ ਸੰਗਤ ਆਓ 2 ਮਿੰਟ ਪਿਆਰ ਦੇ ਵਿੱਚ ਹਾਜ਼ਰੀ ਲਗਾਈਓ ਜੀ ਸਤਿਨਾਮ ਵਾਹਿਗੁਰੂ ਸਤਿ Stop ਕੜਾ ਕੀਰਤਨ ਪਹੁੰਚਿਆ ਸਤਖੰਡ ਸ੍ਰੀ ਹਰਿਮੰਦਰ ਸਾਹਿਬ ਗੁਰੂ ਅਰਜਨ ਦੇਵ ਜੀ ਨੇ ਬਾਬਾ ਵੱਡਾ ਸੈ ਨੂੰ ਇਸ਼ਾਰਾ ਕੀਤਾ ਬੁੱਢਾ ਸਾਹਿਬ ਖੋਲੋ ਗ੍ਰੰਥ ਲਿਓ ਆਵਾਜ਼ ਸੁਣੇ ਸਭ ਪੰਥ ਉਸ ਵੇਲੇ ਹੁਕਮਨਾਮਾ ਆਇਆ ਸੁਹੀ ਮਹੱਲਾ ਪੰਜਵਾਂ ਸੰਤਾਂ ਕੇ ਕਾਰਜ ਆਪ ਖਲੋਆ ਹਰ ਕੰਮ ਕਰਾਵਨ ਆਇਆ ਰਾਮ ਸਤਗੁਰੂ ਦੀ ਇਲਾਹੀ ਬਾਣੀ ਦਾ ਉਪਰੰਤ ਕੀਰਤਨ ਹੋਇਆ ਸ਼ਾਮ ਨੂੰ ਸੋਦਰ ਦਾ ਪਾਠ ਹੋਇਆ ਕੀਰਤਨ ਸੋਲੇ ਦੀ ਬਾਣੀ ਪੜੀ ਗਈ ਤੇ ਸਤਗੁਰ ਦਾ ਸੁਖਾਸਨ ਜਿੱਥੇ ਅਜੇ ਅਕਾਲ ਤਖਤ ਹੈ ਸੁਖਾਸਨ ਹੁੰਦਾ ਹੈ ਗੁਰਦੁਆਰਾ ਕੁੱਠਾ ਸਾਹਿਬ ਉੱਥੇ ਸਤਗੁਰ ਦਾ ਸੁਖਾਸਨ ਜਿਸ ਵਿੱਚ ਲਿਆ ਹੋਇਆ ਨਾ ਰਾਤ ਨੂੰ ਤੇ ਕੁਝ ਸਿੱਖ ਆਖ ਲੈ ਕੇ ਸਤਗੁਰੂ ਜੀ ਕੋਲ ਤੁਹਾਡਾ ਪਲੰਗ ਢਾ ਦਈਏ ਇੱਕ ਪਲੰਗ ਤੇ ਸਤਿਗੁਰੂ ਦੀ ਦਾ ਸੁੱਖਾ ਸੁਣ ਹੋ ਗਿਆ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਖ ਲਗੇ ਸਤਿਗੁਰੂ ਕੋਲ ਤੁਹਾਡਾ ਪਲੰਗ ਢਾਹ ਦਈਏ ਉਸ ਵੇਲੇ ਗੁਰੂ ਅਰਜਨ ਦੇਵ ਜੀ ਕਹਿੰਦੇ ਨਹੀਂ ਅਸੀਂ ਗੁਰਬਾਣੀ ਦਾ ਸਤਕਾਰ ਕਰਨਾ ਹੈ ਗੁਰਜੀ ਪਰਮੇਸ਼ਰ ਦਾ ਖਾਨ ਸਾਡਾ ਆਸਨ ਅਧ ਜਮੀਨ ਤੇ ਲਾ ਦਿਓ ਥੱਲੇ ਸਿੱਖਾਂ ਨੇ ਚਾਦਰ ਵਿਛਾ ਦਿੱਤੀ ਗੁਰਮਖੋ ਸਤਿਗੁਰੂ ਜਮੀਨ ਤੇ ਹੀ ਆਰਾਮ ਕੀਤਾ ਸਤਿਗੁਰੂ ਜੀ ਨੇ ਅੱਜ ਵੀ ਤੁਸੀਂ ਅਕਾਲ ਤਖਤ ਸੈਸ ਚਲੇ ਜਾਓ ਜਿੱਥੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦਾ ਸੁਖਾਸਣ ਹੁੰਦਾ ਹੈ ਥੱਲੇ ਬਲੰਗ ਦੇ ਵੇਖੋ ਚਿੱਟੀ ਚਾਦਰ ਵਿਸ਼ੀ ਹੁੰਦੀ ਹੈ ਭਾਵਨਾ ਵਾਲੇ ਫਿਰ ਦਰਸ਼ਨ ਕਰਦੇ ਨੇ ਅੱਜ ਵੀ ਗੁਰੂ ਅਰਜਨ ਦੇਵ ਜੀ ਦੀ ਥੱਲੇ ਆਰਾਮ ਕਰ ਰਹੇ ਨੇ ਬਿਰਾਜਮਾਨ ਨੇ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਨੇ ਵੇਖੋ ਸਤਿ ਨੇ ਆਖਿਆ ਸਿੱਖੋ ਗੁਰਬਾਣੀ ਦਾ ਸਤਿਕਾਰ ਕਰਨਾ ਹੈ ਤੇ ਸ਼ਬਦ ਨਾਲ ਜੁੜਨਾ ਹੈ ਤੁਸੀਂ ਭਾਗਾਂ ਵਾਲਿਓ ਜਿਸ 1708 ਦੇ ਵਿੱਚ ਗੁਰੂ ਗੋਪਾਲ ਸਿੰਘ ਮਹਾਰਾਜ ਜੀ ਨਦੇਰ ਦੀ ਧਰਤੀ ਤੇ ਪਹੁੰਚਦੇ ਨੇ ਉੱਥੇ ਸਤਨ ਦੀ ਆਖਦੇ ਨੇ ਭਾਈ ਸਿੱਖੋ ਅਜੇ ਤੋਂ ਬਾਅਦ ਤੁਹਾਡਾ ਕੋਈ ਦੇਹ ਧਾਰੀ ਗੁਰੂ ਨਹੀਂ ਹੋਵੇਗਾ ਕਿਸੇ ਸਰੀਰ ਨੂੰ ਮੱਥਾ ਨਹੀਂ ਟੇਕਣਾ ਕੋਈ ਦੇਹ ਧਾਰੀ ਤੁਹਾਡਾ ਗੁਰੂ ਨਹੀਂ ਹੋਵੇਗਾ ਸਿੱਖਾਂ ਨੇ ਹੱਥ ਜੋੜ ਲਿਆ ਸਤਨੂ ਸਾਡਾ ਗੁਰੂ ਕੌਣ ਹੋਵੇਗਾ ਉਸ ਵੇਲੇ ਗੁਰਮੁਖੋ ਜੋ ਸਤਿਗੁਰ ਨੇ ਆਖਿਆ ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ ਆਗਿਆ ਭਈ ਰਤਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਭਾਗਾਂ ਵਾਲਿਓ ਕੁਝ ਸਿੱਖ ਥੋੜਾ ਜਿਹਾ ਉਦਾਸ ਹੋ ਗਏ ਆਖਣ ਕਿ ਸਤਗੁਰ ਜਿਵੇਂ ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਆਂ ਕੁਝ ਗੱਲ ਪੁੱਛਣੀ ਸੀ ਤੁਹਾਨੂੰ ਅਸੀਂ ਪੁੱਛਦੇ ਆ ਤੁਹਾਨੂੰ ਬੇਨਤੀ ਨੂੰ ਸਵਾਲ ਕਰਦੇ ਆ ਤੁਸੀਂ ਫਿਰ ਕਿਰਪਾ ਕਰਕੇ ਜਵਾਬ ਦਿੰਦੇ ਹੋ ਸੋਝੀ ਦਿੰਦੇ ਹੋ ਸਤਿਗੁਰੂ ਅਸੀਂ ਗੁਰੂ ਗ੍ਰੰਥ ਸਾਹਿਬ ਨਾਲ ਕਿਵੇਂ ਗੱਲਾਂ ਕਰਾਂਗੇ ਤੁਸੀਂ ਸਾਡੀ ਅਗਵਾਈ ਕਰਦੇ ਹੋ ਗੁਰੂ ਗ੍ਰੰਥ ਸਾਹਿਬ ਸਾਡੀ ਕਿਵੇਂ ਅਗਵਾਈ ਕਰਨਗੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਾਰਿ ਜਿੱਤੇ ਸਿੱਖੋ ਕਰਾਮਸ਼ਾਹੀ ਦੇਖ ਬਣਾਓ ਅਰਦਾਸ ਕਰੋ ਫਿਰ ਸਤਿਗੁਰੂ ਕੋਲ ਹੁਕਮਨਾਮਾ ਲਓ ਸਤਿਗੁਰੂ ਤੁਹਾਨੂੰ ਜਵਾਬ ਦੇਣਗੇ ਪਿਸਕ ਨੇ ਇਕਦਾਰ ਸੱਜ ਦੇਖਦਿਆਰ ਕੀਤੀ ਅੰਦਾਜ਼ ਹੋਈ ਜਦੋਂ ਹੁਕਮਨਾਮਾ ਲਿਆ ਨਾ ਮਾਰੂ ਮਹੱਲਾ ਪੰਜਵਾਂ ਖੁੱਲਿਆ ਕਰਨ ਕਿਰਪਾ ਪਈ ਠਾਕੁਰ ਕੀਰਤਨ ਹਰ ਹਰ ਗਾਈ ਸ੍ਰਮ ਥਾਕਾ ਪਾਏ ਬਿਸਰਾਮਾ ਮਿਟ ਗਈ ਸਗਲੀ ਧਾਈ ਅਬ ਮੋਹੇ ਜੀਵਨ ਪਦਵੀ ਪਾਈ ਚੀਤ ਆਇਓ ਮਨ ਮੁਰਖ ਬਧਾਤਾ ਸੰਤਨ ਕੀ ਸ਼ਰਨਾਈ ਇਸੇ ਹੁਕਮ ਨਾਲ ਮੰਦੀ ਪੰਕਤੀਆਂ ਨੇ ਜਦ ਇਹ ਪੰਕਤੀਆਂ ਆਈਆਂ ਸਿੱਖਾਂ ਦੇ ਚਿਹਰਿਆਂ ਤੇ ਰੌਣਕ ਆ ਗਈ ਕਿਹੜੀ ਪੰਕਤੀ ਸਤ ਹਜੂਰ ਹਾਜ਼ਰ ਹੈ ਨਾਜ਼ਰ ਕਤੇ ਨਾ ਭਇਓ ਦੁਰਾਈ ਬੋਲੋ ਸਤ ਹਜੂਰ ਹਾਜ਼ਰ ਹੈ ਨਾਜ਼ਰ ਗੱਦੇ ਨਾ ਭਇਓ ਦੁਰਾਈ ਦੇਖੀ ਸੋ ਨਿਹਾਲ ਸਤਿਗੁਰ ਅਨੰਦ ਦਾ ਸਿੱਖਾਂ ਦੇ ਜੀਰੇ ਤੇ ਰੌਣਕ ਆ ਗਈ ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਮਾਰੇ ਕਹਿੰਦੇ ਉਹ ਭਾਈ ਗੁਰਸਿੱਖੋ ਜਦ ਤੱਕ ਮੇਰਾ ਸਿੱਖ ਕੁਰਬਾਨੀ ਦਾ ਅਭਿਆਸ ਕਰਦਾ ਰਹੇਗਾ ਜਦ ਤੱਕ ਮੇਰਾ ਸਿੱਖ ਸ਼ਸਤਰ ਵਿਦਿਆ ਦਾ ਅਭਿਆਸ ਕਰਦਾ ਰਹੇਗਾ ਕੋਈ ਦੁਨੀਆ ਦੀ ਤਾਕਤ ਮੇਰੇ ਸਿੱਖ ਨੂੰ ਗੁਲਾਮ ਨਹੀਂ ਬਣਾ ਸਕਦੀ ਬੋਲੇ ਗੁਰਬਾਣੀ ਨਾਲ ਜੁੜਿਆ ਰਹੇਗਾ ਗੁਰਬਾਣੀ ਦਾ ਅਭਿਆਸ ਕਰਦਾ ਰਹੇਗਾ ਸ਼ਸਤਰ ਵਿਦਿਆ ਦਾ ਅਭਿਆਸ ਕਰਦਾ ਰਹੇਗਾ ਕੋਈ ਦੁਨੀਆ ਦੀ ਤਾਕਤ ਮੇਰੇ ਸਿੱਖ ਨੂੰ ਗੁਲਾਮ ਨਹੀਂ ਬਣਾ ਸਕਦੀ ਸਤਿਗੁਰੂ ਜੀ ਕਹਿੰਦੇ ਅੱਜ ਤੋਂ ਤੁਹਾਡੀ ਅਗਵਾਈ ਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਕਰਨਗੇ ਫਿਰ ਸਮੇ ਸਮੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਅਗਵਾਈ ਕੀਤੀ 10 ਅਪ੍ਰੈਲ 1730 ਦੇ ਵਿੱਚ ਵਸਾਖੀ ਵਾਲੇ ਦਿਨ ਹਰਮੰਦਰ ਸਾਹਿਬ ਇਕੱਠ ਹੋਇਆ ਮਿਸਲਾਂ ਦੇ ਸਰਦਾਰ ਵੀ ਇਕੱਠੇ ਉੱਤੇ ਹੋਏ ਕਸੂਰ ਤੋਂ ਇੱਕ ਬ੍ਰਾਹਮਣ ਹੁੰਦਾ ਹੋਇਆ ਆਉਂਦਾ ਹੈ ਆ ਕੇ ਖਾਲਸੇ ਦੇ ਚਰਨਾਂ 'ਚ ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਹੈ ਖਾਲਸਾ ਜੀ ਤੁਹਾ ਨੂੰ ਗੁਰੂ ਗੋਬਿੰਦ ਸਿੰਘ ਨੇ ਸਾਜਿਆ ਸੀ ਜ਼ੁਲਮ ਦੇ ਖਿਲਾਫ ਤੁਸੀਂ ਆਪਣੀ ਸਮਸ਼ੀਰ ਚੁੱਕਦੇ ਹੋ ਅੱਜ ਮੇਰੀ ਘਰ ਵਾਲੀ ਬ੍ਰਾਹਮਣੀ ਨੂੰ ਉਸਮਾਨ ਖਾਨ ਕਸੂਰ ਦਾ ਹਾਕਮ ਚੁੱਕ ਕੇ ਲੈ ਗਿਆ ਹੈ ਕਿਰਪਾ ਕਰੋ ਜੇ ਦਰਬਾਰ ਛੋੜ ਹਣ ਤੱਕ ਜਾऊं ਤੁਹਾਡਾ ਦਰਵਾਜ਼ਾ ਛੜ ਕੇ ਹੋਰ ਮੈਂ ਕਿੱਥੇ ਜਾਵਾਂ ਤੋਂ ਮੈਨੂੰ ਸਿਹਤਾ ਮਿਲ ਸਕੇ ਕਿਰਪਾ ਕਰੋ ਤੁਸੀਂ ਉਸਮਾਨ ਖਾਨ ਦੇ ਕੋਲੋਂ ਮੇਰੀ ਧਰਮ ਪੱਤਰੀ ਦੁਸ਼ੜਾ ਕੇ ਮੇਰੇ ਹਵਾਲੇ ਕਰੋ ਦੌਂਦੇ ਹੋਏ ਦੇ ਪ੍ਰਯਾਸ ਕੀਤੀ ਉੱਥੇ ਸਰਦਾਰ ਹਰੀਸ ਸਿੰਘ ਭੰਗੀ ਜੀ ਬੈਠੇ ਨੇ ਸਿਦਾਰ ਜਸਦਾ ਸਿੰਘ ALU ਵਾਲੀਆ ਜੀ ਬੈਠੇ ਨੇ ਅਜੇ ਪ੍ਰਸ਼ਾਦਾ ਸ਼ਕਨ ਲੱਗੇ ਨੇ ਥਾਲ ਅੱਗੇ ਹੈ ਸਰਦਾਰ ਹਰੀਸ ਸਿੰਘ ਭੰਗੀ ਜੀ ਕਹਿੰਦੇ ਕਿੰਦੇ ਹੁਣੇ ਕਸੂਰ ਤੇ ਹਮਲਾ ਕਰਦੇ ਆਂ ਕੁਝ ਬਾਕੀ ਸਦਾਰ ਆਕਰ ਲਗੇ ਉਸਮਾਨ ਖਾਨ ਦੇ ਕੋਲ ਫੌਜਾਂ ਬਹੁਤ ਨੇ ਉਹਦੇ ਕੋਲ ਹਥਿਆਰ ਵੀ ਜਿਆਦਾ ਨੇ ਫੌਜਾਂ ਵੀ ਜਿਆਦੀਆਂ ਨੇ ਥੋੜਾ ਸੋਚ ਸੋਚ ਕੇ ਹਮਲਾ ਕਰੀਏ ਤਾਂ ਉਸ ਵੇਲੇ ਜਦੋਂ ਕੁਝ ਕਹਿੰਦੇ ਹੁਣੇ ਹਮਲਾ ਕਰੀਏ ਕੁਝ ਕਹਿੰਦੇ ਥੋੜਾ ਸਮਾਂ ਬਾਅਦ ਦਾ ਹਮਲਾ ਕਰਾਂਗੇ ਫਿਰ ਦੁਦਾ ਬਣ ਗਈ ਫਿਰ ਵਿੱਚੋਂ ਗੁਰਸਿੱਖਾਂ ਨੇ ਆਖਿਆ ਚਲੋ ਗੁਰੰਗਨ ਸਾਈਡੋਂ ਪਛ ਲੈਣੇ ਆਂ ਜਦੋਂ ਕੌਂਗਰੈਸ ਸਾਹਿਬ ਨੂੰ ਵੇਰ ਅੱਗੇ ਤਰ੍ਹਾਂ ਦੇ ਦੇਖ ਤਿਆਰ ਕਰਕੇ ਅਰਦਾਸਾ ਸੋਧਿਆ ਗਿਆ ਹੁਕਮਨਾਮਾ ਜਦੋਂ ਲਿਆ ਆਇਆ ਪਤਾ ਉਹ ਕਨਨਾਮਾ ਕਿਹੜਾ ਆਇਆ ਬਸੰਤ ਕੀ ਬਾੜ ਮਹੱਲ ਪੰਜਵਾ ਪੰਜੇ ਵੱਡੇ ਮਹਾਵਲੀ ਕਰ ਸੱਚਾ ਢੋਆ ਜਦੋਂ ਇਹ ਹੁਕਮਨਾਮ ਆਇਆ ਉਸੇ ਵੇਲੇ ਸਿੱਖਾਂ ਨੇ ਤਿਆਰੀਆਂ ਕਰ ਲਈਆਂ ਕਸੂਰਤੇ ਹਮਲਾ ਕੀਤਾ ਉਸਮਾਨ ਖਾਨ ਨੂੰ ਗੁਰਮੁਖੋ ਜੰਗ ਜਹਿਰਾ ਕੇ ਉਹ ਬ੍ਰਾਹਮਣ ਦੀ ਘਰਵਾਲੀ ਨੂੰ ਵਾਪਸ ਲਿਆ ਕੇ ਬ੍ਰਾਹਮਣ ਦੇ ਹਵਾਲੇ ਕੀਤਾ ਵੇਖੋ ਸਮੇ ਸਮੇ ਦੇ ਸਿਰ ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਗੁਰਸਿੱਖਾਂ ਦੀ ਅਗਵਾਈ ਕਰਦੇ ਪਏ ਨੇ ਪਹਿਲਾਂ ਵੀ ਅਗਵਾਈ ਕਰਦੇ ਸਨ ਅੱਜ ਵੀ ਅਗਵਾਈ ਕਰਦੇ ਨੇ ਰੈਂਦੀ ਦੁਨੀਆ ਤੱਕ ਹਨ ਗੁਰੂ ਗ੍ਰੰਥ ਸਾਹਿਬ ਜੀ ਗੁਰਸਿੱਖਾਂ ਦੀ ਅਗਵਾਈ ਕਰਦੇ ਰਹਿਣਗੇ બસ ਖਾ ਤੇਰਾ ਭਰੋਸਾ ਹੋਵੇ ਤੇਰੀ ਸ਼ਰਧਾ ਹੋਵੇ ਤੇਰਾ ਪਿਆਰ ਹੋਵੇ ਮੈਂ ਇੱਕ ਵਿਦਵਾਨ ਨੂੰ ਪੜਦਾ ਪਿਆਸਾ ਕਿਸੇ ਹੋਰ ਧਰਮ ਦਾ ਵਿਦਵਾਨ ਹੈ ਉਹ ਕੀ ਲਿਖਦਾ ਕਹਿੰਦੇ ਮੈਂ ਬੜੇ ਗ੍ਰੰਥ ਪੜੇ ਬੜੀਆਂ ਕਿਤਾਬਾਂ ਬੜੀਆਂ ਜੰਗਲਾਂ ਦੇ ਵਿੱਚ ਭਟ ਗਿਆ ਥਾਂ ਥਾਂ ਤੇ ਗਿਆ ਪਹਾੜਾਂ ਵਿੱਚ ਵੀ ਗਿਆ ਪਰ ਮੈਨੂੰ ਆਤਮਿਕ ਸ਼ਾਂਤੀ ਨਹੀਂ ਮਿਲੀ ਪਾ ਮੈਨੂੰ ਅੰਦਰ ਦੀ ਸ਼ਾਂਤੀ ਨਹੀਂ ਮਿਲੀ ਮੈਂ ਥਾਂ ਥਾਂ ਦੇ ਗਿਆ ਥਾਂ ਥਾਂ ਦੇ ਭਟਕਿਆ ਮੈਨੂੰ ਆਤਮਿਕ ਸ਼ਾਂਤੀ ਨਹੀਂ ਮਿਲੀ ਮੇਰਾ ਮਨ ਹਰ ਵੇਲੇ ਕਲਪ ਦਾ ਰਹਿੰਦਾ ਸੀ ਕਹਿੰਦੇ ਇੱਕ ਦਿਨ ਕਿਸੇ ਗੁਰਸਿੱਖ ਦੇ ਨਾਲ ਮਲਾਪ ਹੋਇਆ ਉਹਨੇ ਮੈਨੂੰ ਸੁਖਮਣੀ ਸਾਹਿਬ ਜੀ ਦਾ ਗੁੜਕਾ ਦਿੱਤਾ ਕਹਿੰਦੇ ਜਦੋਂ ਮੈਂ ਸੁਖਮਨੀ ਸਾਹਿਬ ਦੀ ਬਾਣੀ پڑھਨੀ ਸ਼ੁਰੂ ਕੀਤੀ ਸਮਝਣੀ ਸ਼ੁਰੂ ਕੀਤੀ ਤੇ ਕਹਿੰਦੇ ਮੇਰੇ ਅੰਦਰ ਫਿਰ ਆਤਮਿਕ ਸ਼ਾਂਤੀ ਆਉਣੀ ਸ਼ੁਰੂ ਹੋ ਗਈ ਪਵ ਅੰਦਰ ਰਸ ਆਉਣਾ ਸ਼ੁਰੂ ਹੋ ਗਿਆ ਅੰਦਰ ਆਨੰਦ ਆਉਣਾ ਸ਼ੁਰੂ ਹੋ ਗਿਆ ਅੰਦਰ ਦੀ ਕਲਪਨਾ ਦੂਰ ਹੋ ਗਈ ਅੰਦਰ ਦਾ ਕਲੇਸ਼ ਦੂਰ ਹੋ ਗਿਆ ਵੀਰੇ ਤੋਂ ਵਿਦਵਾਨ ਪਤਾ ਕੀ ਲਿਖਦਾ ਫਿਰ ਆਪਣੇ ਚੇਲਿਆਂ ਨੂੰ ਕੀ ਕਹਿੰਦਾ ਕਹਿੰਦਾ ਮੇਰੇ ਚੇਲਿਓ ਜਦੋਂ ਮੇਰੀ ਮੌਤ ਹੋ ਜਾਵੇ ਨਾ ਵੇਖੋ ਬਾਣੀ ਦੇ ਕਿੰਨਾ ਪਿਆਰ ਪੈ ਗਿਆ ਤੇ ਮੇਰੇ ਚੇਲਿਓ ਜਦੋਂ ਮੇਰੀ ਮੌਤ ਹੋ ਜਾਵੇ ਮੇਰਾ ਸਰੀਰ ਤੁਸੀਂ ਜਦੋਂ ਦਫਨਾਉਣ ਲੱਗੋ ਤਾਂ ਨਾਲ ਇੱਕ ਸੁਖਮੀ ਸਹਦਾ ਗੁਟਕਾ ਸਾਹਿਬ ਵੀ ਰੱਖ ਦਿਓ ਤਾਂ ਕਿ ਇਹ ਸਰੀਰ ਵੀ ਪ੍ਰਵਾਨ ਹੋ ਜਾਵੇ ਕਹੇ ਨਾਨਕੇ ਸੀ ਪ੍ਰਵਾਨ ਹੋਆ ਜਿਨ ਸਤਿਗੁਰੂ ਦਸਿਆ ਚਿੱਤ ਲਾਇਆ ਵੇਖੋ ਗੈਰ ਸਿੱਖ ਦਾ ਕਿਵੇਂ ਗੁਰਬਾਣੀ ਨਾਲ ਪਿਆਰ ਪੈ ਗਿਆ

ਗੁਰਬਾਣੀ ਦਾ ਓਟ ਆਸਰ ਲਈਏ ਗੁਰਬਾਣੀ ਅੱਜ ਵੀ ਝੋਲੀਆਂ ਪੜਨੀ ਪਈ ਹੈ ਇਹ ਗੁਰਬਾਣੀ ਪੜ ਕੇ ਕਈਆਂ ਨੂੰ ਬ੍ਰਹਮ ਗਿਆਨ ਹੋ ਗਿਆ ਕਈਆਂ ਨੂੰ ਬ੍ਰਹਮ ਗਿਆਨ ਹੋ ਰਿਹਾ ਹੈ ਤੇ ਰੇਹਿੰਦੀ ਦੁਨੀਆ ਦਾ ਕਈਆਂ ਨੂੰ ਬ੍ਰਹਮ ਗਿਆਨ ਹੋਵੇਗਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸਤਗੁਰ ਦੇ ਵਜਨ ਨੇ ਤੀਨ ਰੂਪ ਹੈ ਮੋਹੇ ਕੇ ਸੁਨੋ ਨੰਦ ਚਿਤ ਲਾਏ ਕਹਿੰਦੇ ਭਾਈ ਨੰਦ ਲਾਲ ਜੀ ਤੀਨ ਰੂਪ ਹੈ ਮੋਹੇ ਕੇ ਸੁਨੋ ਨੰਦ ਚਿਤ ਲਾਏ ਨਿਰਗੁਣ ਸਰਗੁਣ ਗੁਣ ਸ਼ਬਦ ਹੈ ਕਹਿ ਤੁਹੇ ਸਮਝਾਏ ਨਿਰਗੁਣ ਮੇਰਾ ਸੂਪ ਹੈ ਸਰਗੁਣ ਮੇਰਾ ਸੂਪ ਹੈ ਗੁਣ ਸ਼ਬਦ ਧੰਤਨ ਗੁਰੂ ਗ੍ਰੰਥ ਸਾਹਿਬ ਜੀ من ہے گرمکھ ایک بار گرو گرن سا تن کہیے برداس مجھے سماپتی ہے جی ویسے اگام بھی جانا سی پر گرمکھ ہو چکیا ہے میں بڑا جتن کیا ਸਤਿਗੁਰੂ ਦੀ ਸੇਵਾ ਲੈਣ ਸਤਿਗੁਰੂ ਦੀ ਸੇਵਾ ਲਈ ਹੈ ਵੇਖੋ ਵਾਲੇ ਗੁਰੂ ਗ੍ਰੰਥ ਸਾਹਿਬ ਦੇ ਪਿਆਰ ਦੇ ਵਿੱਚ ਅੰਦਰੋਂ ਅਰਦਾਸ ਕਰਿਓ ਸਤਿਗੁਰੂ ਜੀ ਕਿਰਪਾ ਕਰੋ ਸਾਨੂੰ ਉਮੀਦ ਸਾਡੇ ਪਰਿਵਾਰ ਨੂੰ ਵੀ ਤੁਸੀਂ ਆਪਣੇ ਚਰਨਾਂ ਨਾਲ ਜੋੜ ਕੇ ਰੱਖਿਓ ਗੁਰਬਾਣੀ ਨਾਲ ਜੋੜ ਕੇ ਰੱਖਿਓ ਸਤਿਗੁਰੂ ਜੇ ਸੁੱਖ ਦੇਦਾ ਤੁਜੇ ਅਰਾਧੀ ਦੁੱਖ ਵੀ ਤੁਜੇ ਭiai ਜੇ ਸੁੱਖ ਨੇ ਤਾਂ ਵੀ ਤੇਰਾ ਸ਼ੁਕਰਾਨਾ ਕਰੀਏ ਜੇ ਘਰ 'ਚ ਦੁੱਖ ਆ ਗਏ ਨੇ ਤਾਂ ਵੀ ਤੇਰੇ ਅਗੇ ਅਰਦਾਸ ਕਰਕੇ ਤੇリエ ਕੋਲੋਂ ਸੁੱਖਾਂ ਦੀ ਪ੍ਰਾਪਤੀ ਕਰੀਏ ਮਹਾਰਾਜ ਜੀ ਆਓ ਪਿਆਰ ਦੇ ਬੜੀਏ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਤਾਂ ਨੇ ਕਿਹਾ ਕੰਜੂਸੀ ਨਾ ਕਰਿਆ ਕਰੋ ਸਤਿਗੁਰ ਦੀ ਬਾਣੀ ਕਹਿੰਦੀ ਐ ਤਾਰੇ ਆ ਜਹਾਨ ਲਹਿਆ ਅਭਿਮਾਨ ਜਿੰਨੀ ਦਰਸ਼ਨ ਪਾਇਆ ਏ ਗੁਰੂ ਗ੍ਰੰਥ ਸਾਹਿਬ ਜੀ ਜਿੰਨੀ ਤੁਧਨੋਂ ਧਨ ਕਿਹਾ ਤਿੰਨ ਜਮ ਨੇ ਨਾ ਆਇਆ ਉਹ ਜਮਾ ਦੀ ਕੀ ਮਜਾਲ ਉਹਦੇ ਕੋਲ ਆ ਜਨ ਜਨੇ ਇੱਕ ਵਾਰ ਧਨ ਕਹਤਾ ਧਨ ਹੈ ਧਨ ਹੈ ਧਨ ਹੈ ਗੁਰੂ ਗ੍ਰੰਥ ਸਾਹਿਬ ਦੀ ਧਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ ਸਤਗੁਰ ਜੀ ਕਿਰਪਾ ਕਰਨ ਸਤਗੁਰ ਜੀ ਬਖਸ਼ਿਸ਼ ਕਰਨ ਵਿਚਾਰ ਕਰਦੇ ਆ ਇੱਕ ਨਹੀਂ ਅਨੇਕਾਂ ਗਲਤੀਆਂ ਪੁੱਲਾਂ ਹੋ ਗਈਆਂ ਨੇ ਸਤਗੁਰ ਜੀ ਬਖਸ਼ਣ ਯੋਗ ਨੇ ਸਤਗੁਰ ਦੀ ਸਾ ਸੰਤ ਬਖਸ਼ਣ ਯੋਗ ਹੈ ਦਾਤੀਆਂ ਪੁੱਲਾਂ ਬਖਸ਼ੋ ਜੀ ਬਖਸ਼ਦੇ ਹੋ ਦਿਓ ਅਸੀਸ ਪਰਵਾਨੋ ਫਤਿਹ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ